ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news ਤੇ ਅਸੀਂ ਅੱਜ ਪਹੁੰਚੇ ਹਾਂ ਸਮਾਣਾ ਦੇ ਭਵਾਨੀਗੜ੍ਹ ਰੋਡ ਦੇ ਉੱਤੇ। ਜੇ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚੋਂ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਡਿਵਾਈਡਰਾਂ ਦਾ ਜਿਹੜਾ ਉਦਘਾਟਨ ਕੀਤਾ ਜਾਂਦਾ ਤੇ ਇਹ ਜਿਹੜੇ ਡਿਵਾਈਡਰ ਬਣਾਏ ਜਾਂਦੇ ਨੇ, ਜਿਸ ਦੇ ਵਿੱਚ ਬੂਟੇ ਵੀ ਲਾਏ ਜਾਂਦੇ ਨੇ, ਪਰ ਥੱਲੇ ਜਿਹੜੀ ਜਗ੍ਹਾ ਨਾ ਹੋਣ ਕਰਕੇ ਇਹ ਰੋਡ ਜਿਹੜਾ ਟੁੱਟਣਾ ਲਗਾਤਾਰ ਸ਼ੁਰੂ ਹੋ ਚੁੱਕਿਆ ਹੈ। ਦੇਖ ਸਕਦੇ ਹੋ ਕਿ ਰੋਡ ਜਿਹੜਾ ਬੰਦ ਕਰ ਦਿੱਤਾ ਗਿਆ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਜਿਹੜੀਆਂ ਨੇ ਭਵਾਨੀਗੜ੍ਹ ਰੋਡ ਦੇ ਉੱਤੋਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਨਿਰਾਸ਼ਾ ਹੈ, ਕਿਉਂਕਿ ਇਹ ਜਿਹੜੇ ਡਿਵਾਈਡਰ ਬਣੇ ਨੇ, ਇਹਦੇ ਜਿਹੜੀ ਸਾਈਡਾਂ ਤੋਂ ਸੜਕ ਜਾਂਦੀ ਹੈ, ਉੱਥੇ ਨਾ ਤਾਂ ਕੋਈ ਸੜਕਾਂ ਦਾ ਪ੍ਰਬੰਧ ਦਿਖਦਾ ਨਜ਼ਰ ਆ ਰਿਹਾ, ਕਿਉਂਕਿ ਰਸਤਾ ਜਦੋਂ ਬੰਦ ਹੋ ਜਾਏਗਾ ਤਾਂ ਆਮ ਗਲੀ ਮੁਹੱਲਿਆਂ ਦੇ ਲੋਕਾਂ ਨੂੰ ਜਿਹੜਾ ਆਣਾ ਹੋ ਜਾਣਾ ਔਖਾ ਹੋ ਜਾਏਗਾ। ਲਗਾਤਾਰ ਇਹਨਾਂ ਵੱਲੋਂ ਕਿਤੇ ਨਾ ਕਿਤੇ ਹੁਣ ਸਰਕਾਰ ਦੇ ਖਿਲਾਫ ਭੜਾਸ ਕੱਢੀ ਜਾ ਰਹੀ ਹੈ ਕਿ ਇਹ ਜਿਹੜਾ ਮਟੀਰੀਅਲ ਹੈ, ਇਹ ਬਿਲਕੁਲ ਘਟੀਆ ਵਰਤਿਆ ਜਾ ਰਿਹਾ ਹੈ। ਕਿਤੇ ਨਾ ਕਿਤੇ PWD ਦੀ ਤੇ ਸਮਾਣਾ ਨਗਰ ਕੌਂਸਲ ਦੀ ਜਿਹੜੀ ਨਲਾਇਕੀ ਹੈ, ਸਾਹਮਣੇ ਨਜ਼ਰ ਆ ਰਹੀ ਹੈ। ਗੱਲਬਾਤ ਕਰਦੇ ਆ ਸਾਰਾ ਅਜਿਹਾ ਕੀ ਕਾਰਨ ਬਣਿਆ ਜਿਹੜਾ ਇਹਨਾਂ ਨੂੰ ਅੱਜ ਰੋਡ ਜਾਮ ਕਰਨ ਦੀ ਮਜਬੂਰੀ ਪੈ ਗਈ। ਕੀ ਵਜ੍ਹਾ ਤੁਹਾਨੂੰ ਅੱਜ ਇਹ ਰੋਡ ਜਾਮ ਕਰਨ ਦੀ ਵਜ੍ਹਾ ਹੈ?
ਵਜ੍ਹਾ ਇਹ ਭਵਾਨੀਗੜ੍ਹ ਰੋਡ ਹੈ ਜੀ, ਮੰਡੀ ਤੋਂ ਲੈ ਕੇ ਆਪਣਾ ਬੰਦਾ ਸਿੰਘ ਬਹਾਦਰ ਤੱਕ ਦਾ ਗੈਪ ਹੈ, ਜਿਹੜੀ ਕਿ ਸਾਡੀ ਕਲੋਨੀ ਹੈ ਨਾਭਾ ਕਲੋਨੀ, ਗੁਰੂ ਨਾਨਕ ਨਗਰ, ਮਲਕਾਣਾ ਪੱਤੀ, ਜਿਹਦੇ ਵਿੱਚ ਬੱਚਿਆਂ ਦਾ ਸਾਰਾ ਮਹੱਲਾ, ਮਤਲਬ ਵੈਨਾਂ ਆਉਂਦੇ ਨੇ ਜਾਂ ਕੋਈ ਆਪਣਾ ਬਾਜ਼ਾਰ ਨੂੰ, ਤਹਿਸੀਲ ਨੂੰ ਰਸਤਾ ਮੇਨ ਜਾਂਦਾ ਹੈ, ਟੋਟਲੀ ਬਾਜ਼ਾਰ ਦਾ ਮੇਨ ਰਸਤਾ। ਇਹਦੇ ਕੱਟ ਛੱਡਿਆ ਨਹੀਂ ਗਿਆ, ਨਾਲ ਲੱਗਦੇ ਬਿਲਕੁਲ ਕੱਟ ਛੱਡੇ ਗਏ ਨੇ, ਪਤਾ ਨਹੀਂ ਸਾਨੂੰ ਕਿਸ ਹਿਸਾਬ ਨਾਲ ਛੱਡੇ ਨੇ। ਇਸ ਕਰਕੇ ਸਾਡੀ ਬੇਨਤੀ ਹੈ ਵੀ ਇਹ ਕੱਟ ਛੱਡਿਆ ਜਾਵੇ ਤੇ ਜਿਹੜਾ ਫੁੱਟਪਾਥ ਹੈ ਬਿਲਕੁਲ ਜ਼ੀਰੋ ਪਲੱਸ ਚੱਲ ਰਿਹਾ ਹੈ, ਕੋਈ ਮਟੀਰੀਅਲ ਨਹੀਂ, 3 8-9 ਇੰਚ ਦਾ ਸਿਰਫ ਇਹ ਉਚਾਈ ਹੈ ਜਿਹੜੀ ਕਿ ਫੁੱਟਪਾਥ ਦੀ ਆਮ ਕਰਕੇ ਜਿੱਥੇ ਮਰਜ਼ੀ ਪਤਾ ਕਰ ਲਈਏ ਆਪਾਂ, 3 ਫੁੱਟ ਕੱਟ ਹੁੰਦਾ ਹੈ। ਜਿਹੜੇ ਬੱਚੇ ਨੇ ਸਾਡੇ, ਸਾਨੂੰ ਡਰ ਹੈ ਵੀ ਇਹ ਬੱਚੇ ਟੱਪਣਗੇ ਕਰਨਗੇ, ਉਹ ਤੋਂ ਫੁੱਟਪਾਥ ਹੋ ਗਿਆ ਤੇ ਕੋਈ ਨਾ ਕੋਈ ਗੱਡੀ ਦਾ ਚਾਂਸ, ਸਾਨੂੰ ਡਰ ਹੈ ਵੀ ਐਕਸੀਡੈਂਟ ਹੋਣ ਦਾ ਡਰ ਹੈ।
ਇਹ ਕਿੰਨੇ ਕੁ ਟਾਈਮ ਤੋਂ ਤੁਸੀਂ ਕੋਈ ਮੰਗ ਕਰੀ ਸੀ ਪਹਿਲਾਂ ਵੀ ਇਹ ਡਿਵਾਈਡਰ ਲੱਗ ਰਹੇ ਨੇ ਵੀ ਸਾਡੀ ਸੜਕ ਖੁੱਲ ਜੇ?
ਮੰਗ ਜੀ ਵੀਰ ਜੀ, ਰਾਤ ਨੂੰ ਲਾਉਂਦੇ ਨੇ ਤੇ ਸਾਨੂੰ ਤਾਂ ਦਿਨ 'ਚ ਪਤਾ ਲੱਗਿਆ, ਕਿਹਾ ਜੇ ਬੰਦਿਆਂ ਨੇ, ਮੇਨ ਬੰਦਿਆਂ ਨੇ ਕੁਝ ਕਿਹਾ ਤਾਂ ਉਹਨਾਂ ਦੀ ਨਹੀਂ ਮੰਨੀ ਕਿਤੇ, ਉਹਨਾਂ ਨੇ ਡਿਵਾਈਡਰ ਬਣਾਉਣਾ ਸ਼ੁਰੂ ਕਰਤਾ ਸੀਗਾ ਤੇ ਅਸੀਂ ਸੰਗਤ ਆਈ ਹੈ ਸਾਰੇ ਮਹੱਲੇ ਦੇ ਬੰਦੇ ਆਏ ਨੇ ਇਸ ਕਰੇ।
ਤੇ ਉਹ ਲਗਾਤਾਰ ਕਿਤੇ ਨਾ ਕਿਤੇ ਜਿਹੜੇ ਲੋਕਾਂ ਵੱਲੋਂ ਰੋਡ ਜਾਮ ਕਰਿਆ ਗਿਆ ਹੈ, ਕਿਉਂਕਿ ਇਸ ਰੋਡ ਦੀ ਜਿਹੜੀ ਲਗਾਤਾਰ ਨਲਾਇਕੀਆਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਅੱਗੇ ਜਿਹੜੀਆਂ ਧੁੰਦਾਂ ਵੀ ਪੈਣੀਆਂ ਨੇ, ਇਹ ਰੋਡ ਤੇ ਜਿਹੜੇ ਡਿਵਾਈਡਰ ਨੇ ਨਾ ਤਾਂ ਦਿਖਣੇ ਨੇ। ਜੇ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਕਾਰ ਦੇ ਵੱਲੋਂ ਜਿਹੜੀ ਹੈ ਇਸ ਦੇ ਉੱਪਰ ਚੜਾਈ ਗਈ ਸੀ ਤੇ ਉਸ ਦਾ ਵੀ ਕਾਫੀ ਜਿਹੜਾ ਐਕਸੀਡੈਂਟ ਹੋਇਆ ਸੀ, ਪਰ ਪਿੱਛੋਂ ਕੱਟ ਛੱਡੇ ਜਾ ਰਹੇ ਨੇ, ਨਾ ਤਾਂ ਇੱਥੇ ਕੱਟ ਛੱਡੇ ਜਾ ਰਹੇ ਨੇ, ਜਿਸ ਕਰਕੇ ਲੋਕਾਂ ਦੇ ਮਨਾਂ 'ਚ ਭੜਾਸ ਹੈ। ਇਹ ਲੋਕ ਜਿਹੜੇ ਇਕੱਠੇ ਹੋਏ ਨੇ, ਹੋਰ ਵੀ ਕਾਫੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਡਿਵਾਈਡਰ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਨਾ ਕੁ ਜਿਹੜਾ ਘਟੀਆ ਮਟੀਰੀਅਲ ਵਰਤਿਆ ਜਾ ਰਿਹਾ ਹੈ। ਲਗਾਤਾਰ ਇਸ ਡਿਵਾਈਡਰਾਂ ਕਰਕੇ ਜਿਹੜਾ ਵਿਰੋਧ ਹੁੰਦਾ ਵੀ ਨਜ਼ਰ ਆ ਰਿਹਾ ਹੈ। ਗੱਲਬਾਤ ਕਰਦੇ ਆ ਸਾਰੀ ਅੱਗੋਂ ਨਾਲ, ਹੋਰ ਵੀ ਕਾਫੀ ਮੌਜੂਦ।
ਮਕਸਦ ਸਾਡਾ ਇੱਕ ਤਾਂ ਜਿਹੜਾ ਸਾਡਾ ਰਸਤਾ ਨਾਭਾ ਕਲੋਨੀ, ਮਲਕਾਣਾ ਪੱਤੀ, ਗੁਰੂ ਨਾਨਕ ਨਗਰ, ਐਸਡੀਐਮ ਕੋਰਟ ਨਗਰ ਨੂੰ ਜਾਂਦਾ, ਉਹ ਰਸਤੇ ਦੇ ਉੱਤੇ ਡਿਵਾਈਡਰ 'ਚ ਰਸਤਾ ਨਹੀਂ ਛੱਡ ਰਹੇ।
ਦੂਜੀ ਗੱਲ ਜਿਹੜੀ ਹੈ ਕਿ ਡਿਵਾਈਡਰ ਜਿਹੜਾ ਬਣ ਰਿਹਾ, ਉਹ ਸੜਕ ਦੇ ਉੱਤੇ ਇੱਟਾਂ ਰੱਖ ਕੇ ਲਾਈਆਂ ਜਾ ਰਹੀਆਂ ਨੇ, ਕੋਈ ਥੱਲੇ ਰਸਤੇ ਤੇ ਨੀਂਹ ਨਹੀਂ ਪੱਟੀ ਜਾ ਰਹੀ, ਕੋਈ ਉਹਦਾ ਕੋਈ ਸਿਸਟਮ ਨਹੀਂ ਬਣਾਇਆ ਜਾ ਰਿਹਾ, ਸਿਰਫ ਲਿਪਾਪੋਸ਼ੀ ਕੀਤੀ ਜਾ ਰਹੀ ਹੈ।
ਡਾਂਗ ਫੇਰਨ ਵਾਲੇ ਮਰ ਗਏ।
ਡਿਵਾਈਡਰ ਬਣੇ, ਘੱਟੋ ਘੱਟ 1.5-2 ਫੁੱਟ ਉੱਚਾ ਬਣੇ, ਘੱਟੋ ਘੱਟ ਜਿਹੜਾ ਬੰਦਾ ਟੱਪ ਨਾ ਇਸੇ ਤਰ੍ਹਾਂ
ਕਿਉਂ ਲੜਦੇ ਹੋ? 2-5 ਮਿੰਟ।
ਯਾਰ ਡਾਂਗ ਫਿਰ ਤੁਹਾਨੂੰ
ਬਿਲਕੁਲ ਘਟੀਆ ਮਟੀਰੀਅਲ ਲਾ ਕੇ ਠੇਕੇਦਾਰ ਦਾ ਕੰਮ ਕਰ ਰਿਹਾ, ਉਹਨੂੰ ਘੱਟੋ ਘੱਟ ਐਸਡੀਓ ਸਾਹਿਬ ਜਿਹੜੇ ਹੈਗੇ ਨੇ PWD ਦੇ, ਉਹ ਆ ਕੇ ਇਨਕੁਆਇਰੀ ਕਰਨ ਵੀ ਇਹ ਡਿਵਾਈਡਰ ਸਹੀ ਬਣ ਰਿਹਾ।
ਬਾਬਾ, 5 ਮਿੰਟ।
ਜਿਹੜਾ ਸਾਡਾ ਰਸਤਾ ਉਹ ਛੱਡਣ ਦੀ ਕਿਰਪਾਲਤਾ ਕੀਤੀ ਜਾਵੇ।
ਦੂਜੇ ਪਾਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਧਰਨਾ ਲੱਗਿਆ ਹੋਇਆ ਤੇ ਹੁਣ ਜਿਹੜਾ ਲੋਕਾਂ ਨੂੰ ਵੀ ਆਣਾ ਜਾਣਾ ਔਖਾ ਹੋ ਚੁੱਕਿਆ ਹੈ। ਲੋਕ ਜਿਹੜੇ ਨੇ, ਕਿਸੇ ਨੇ ਕਿੱਥੇ ਸਫ਼ਰ ਤੈਅ ਕਰਨਾ ਹੈ ਤੇ ਕਿਸੇ ਨੇ ਕਿੱਥੇ ਸਫ਼ਰ ਤੈਅ ਕਰਨਾ ਹੈ। ਦੇਖ ਸਕਦੇ ਹੋ ਕਿ ਲੋਕਾਂ ਨੂੰ ਵੀ ਦੂਜੇ ਪਾਸੇ ਹੁਣ ਆਉਣ ਜਾਣ ਦੇ ਵਿੱਚ ਲਗਾਤਾਰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੇਖ ਸਕਦੇ ਹੋ, ਜਿਨ੍ਹਾਂ ਲੋਕਾਂ ਵੱਲੋਂ ਧਰਨਾ ਲਾਇਆ ਗਿਆ, ਉਹਨਾਂ ਵੱਲੋਂ ਇਹੀ ਗੱਲ ਕਹੀ ਜਾ ਰਹੀ ਕਿ ਜਾਂ ਤਾਂ PWD ਵੱਲੋਂ ਜਿਹੜੀ ਇਹ ਡਿਵਾਈਡਰਾਂ ਦੀ ਚੈਕਿੰਗ ਕੀਤੀ ਜੇ ਜਾਂ ਫਿਰ ਸਮਾਣਾ ਨਗਰ ਕੌਂਸਲ ਦੀ ਚੈਕਿੰਗ ਕੀਤੀ ਜੇ। ਜੇ ਗੱਲ ਕਰੀਏ ਤਾਂ ਮਟੀਰੀਅਲ ਹੈ ਜਿਹੜਾ ਬਿਲਕੁਲ ਘਟੀਆ ਲੈਵਲ ਤੇ ਲਾਇਆ ਗਿਆ, ਜਿਸ ਕਰਕੇ ਇਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਜਿਹੜੀ ਇਹ ਸੜਕ ਦੇ ਵਿੱਚ ਕੱਟ ਨਹੀਂ ਛੱਡੇ ਜਾ ਰਹੇ, ਜਿਸ ਕਰਕੇ ਵਿਰੋਧ ਕੀਤਾ ਜਾ ਰਿਹਾ ਹੈ। ਦੇਖਦੇ ਹਾਂ ਕਦੋਂ ਤੱਕ ਸਰਕਾਰ ਦੀਆਂ ਇਹੀ ਜਿਹੜੀ ਨਲਾਇਕੀਆਂ ਨੇ ਸਾਹਮਣੇ ਨਿਕਲ ਕੇ ਨਜ਼ਰ ਆਉਂਦੀਆਂ ਨੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.